ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਦਿਲ ਦੇ ਪਿਆਰਿਓ, ਮੈਂ ਤੁਹਾਡਾ ਆਪਣਾ ਮਲਕ ਵਸੀਮ ਤੇ ਜੁੜ ਗਿਆ ਤੁਹਾਡੇ ਨਾਲ। ਵੀਰੋ, ਪਿਛਲੇ ਦਿਨਾਂ ਦੇ ਵਿੱਚ ਇੱਕ ਚਿੱਠੀ ਸਾਹਮਣੇ ਆਈ ਹੈ ਜਿਹਦੇ ਵਿੱਚ ਬਲਕੌਰ ਸਿੰਘ ਨੂੰ ਪੁੱਛਿਆ ਜਾ ਰਿਹਾ ਹੈ ਬੱਚੇ ਦੇ ਬਾਰੇ, ਤੇ ਸੁਨੀਲ ਐਡਵੋਕੇਟ ਜਿਹੜਾ ਮੋਦੀ ਸਰਕਾਰ ਦਾ ਵਕੀਲ ਹੈ, ਉਹਨੇ ਲਗਭਗ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਜਿਹੜਾ ਬਲਕੌਰ ਸਿੰਘ ਦਾ ਬੱਚਾ ਵੈ ਉਹ ਬਿਲਕੁਲ ਇਲੀਗਲ ਹੈਗਾ ਵੈ, ਉਹ ਗੈਰ ਕਾਨੂੰਨੀ ਪੈਦਾ ਕੀਤਾ ਗਿਆ ਵੈ। ਸੋ ਚੱਲ ਕੇ ਅਸੀਂ ਸੁਨੀਲ ਐਡਵੋਕੇਟ ਦਾ ਇੰਟਰਵਿਊ ਦੇਖਦੇ ਹਾਂ, ਉਸ ਤੋਂ ਬਾਅਦ ਅਸੀਂ ਇਸ ਤੇ ਬਹਿਸ ਕਰਾਂਗੇ।
ਇਹ ਸਾਬਤ ਹੋ ਜਾਂਦਾ ਹੈ ਵੀ ਇਹ ਗਲਤ ਤਰੀਕੇ ਨਾਲ, ਇਲੀਗਲ ਤਰੀਕੇ ਨਾਲ ਹੋਇਆ, ਹਸਪਤਾਲ ਬੰਦ, ਸੀਲ ਲੱਗ ਜਾਏਗੀ।
ਹੂੰ
ਵੀ ਜੇਕਰ ਇਹ ਸਾਰੀ ਉਰੇ ਕੱਲੀ ਡਿਲੀਵਰੀ ਹੋਈ ਆ, ਬਾਕੀ ਪ੍ਰੋਸੈਸ ਸਾਰਾ ਬਾਹਰ ਹੋਇਆ।
ਜੇ ਗੱਲ ਉਹ ਪਰਿਵਾਰ ਫੋਰਨ ਜਾ ਕੇ ਟ੍ਰੀਟਮੈਂਟ ਲੈ ਕੇ ਆ ਕੇ ਇੰਡੀਆ 'ਚ ਫੋਲੋ ਅਪ ਹੋਇਆ ਤੇ ਇਸ ਕੈਟਾਗਰੀ 'ਚੋਂ ਹੀ ਬਾਹਰ ਚਲਾ ਜਾਏਗਾ, ਲੀਗਲ ਹੋਏ ਸੀ, ਬਸ ਇੱਕੋ ਗੱਲ ਹੈ।
ਹੂੰ
ਔਰ ਜੇ ਕੋਈ ਐਸੀ ਨੌਬਤ ਆਉਂਦੀ ਹੈ ਤੇ ਮੈਂ ਇਸ ਪਰਿਵਾਰ ਦਾ ਸਾਥ ਦੇਣ ਤਿਆਰ ਬੈਠਾ, ਤੇ ਮੈਂ ਇਸ ਪਰਿਵਾਰ ਦਾ ਸਾਥ ਦੇਣ ਤਿਆਰ ਬੈਠਾ। ਮੇਰੀ ਇਨਵੀਟੇਸ਼ਨ ਹੈ।
ਹਾਲਾਂਕਿ ਤੁਸੀਂ ਮੂਸੇਵਾਲੇ ਦੇ ਖਿਲਾਫ ਸੀ।
ਮੇਰੀ ਲੜਾਈ ਸਿੱਧੂ ਵੀਰ ਨਾਲ ਜ਼ਿੰਦਗੀ 'ਚ ਨਾ ਸੀ, ਨਾ ਹੈ, ਨਾ ਰਹੇਗੀ। ਹਾਈ ਪ੍ਰੋਫਾਈਲ ਕੇਸ ਜਦੋਂ ਵੀ ਸਰਕਾਰਾਂ ਦੇ ਸਾਹਮਣੇ ਆਉਂਦੇ ਨੇ ਤੇ ਉਹ ਹਾਈ ਪ੍ਰੋਫਾਈਲ ਕੇਸ ਕੱਲ ਨੂੰ ਉਹ ਟ੍ਰੈਂਡ ਸੈਟਰ ਨਾ ਬਣ ਜਾਣ, ਲੋਕ ਇਸ ਐਗਜ਼ਾਮਪਲ ਨਾ ਦੇਣ ਜੀ ਉਹਨਾਂ ਨੇ ਤਾਂ ਕੀਤਾ, ਜੇ ਮੈਂ ਕਰ ਲਿਆ ਤਾਂ ਮੇਰਾ ਕੀ ਤੁਸੀਂ ਕਰੋਗੇ। ਸੋ ਸਰਕਾਰ ਦੀ ਇੱਕ ਡਿਊਟੀ ਬਣ ਜਾਂਦੀ ਹੈ ਕਿ ਸੁਸਾਇਟੀ ਨੂੰ ਇੱਕ ਮੈਸੇਜ ਦੇਣਾ। ਦੇਖੋ, ਅੱਜ ਉਹਨਾਂ ਨੇ ਨੋਟਿਸ ਕੱਢਿਆ ਤੇ ਤੁਸੀਂ ਇਸ ਐਕਟ ਦੇ ਉੱਤੇ ਮੇਰੇ ਨਾਲ ਗੱਲ ਕਰਨ ਆਏ।
ਇਹਦੇ ਪਹਿਲਾਂ ਚਿੱਠੀ ਦੇ ਤਾਂ ਮਾਇਨੇ ਕੀ ਨੇ? ਕੀ ਸੱਚੀਓ ਕੋਈ ਇਹਦੇ ਤੇ ਕਾਰਵਾਈ ਹੋ ਸਕਦੀ ਹੈ ਜਾਂ ਇੱਕ ਛੱਡਿਆ ਹੋਇਆ ਜਿਹਨੂੰ ਕਹਿ ਦਈਏ ਕਿ ਇੱਕ ਸਲੂਫਾ ਹੈਗਾ, ਇਹਦਾ ਮਾਇਨੇ ਕੋਈ ਬਹੁਤੇ ਗੰਭੀਰ ਨਹੀਂ ਹੈਗੇ?
ਹੂੰ ਬਿਲਕੁਲ।
ਜੇ ਇਹਦੇ 'ਚ ਕੁਝ ਗਲਤੀ ਲੱਭਦੀ ਹੈ ਤੇ 8 ਸਾਲ ਕੈਦ ਹੈ, 20 ਲੱਖ ਰੁਪਏ ਜੁਰਮਾਨਾ ਹੈ ਅਪ ਟੂ,
ਕਿਉਂ ਕਰਿਆ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਜਿਵੇਂ ਮੁੰਡਾ ਕੁੜੀ ਚੈੱਕ ਕਰਨ ਵਾਸਤੇ ਬਹੁਤ ਸਖਤ ਸੇਵਾਵਾਂ ਨੇ, ਇਹਨੂੰ ਇੰਨੇ ਸਖਤ ਸੇਵਾਵਾਂ 'ਚ ਕਿਉਂ ਰੱਖਿਆ ਜੀ?
ਕਿ ਤਾਂ ਕਿ ਇਹ ਧੰਦਾ ਨਾ ਬਣ ਜਾਏ। ਮੈਂ ਹੁਣ ਸਕਸ਼ਮ ਹਾਂ, ਮੇਰੀ ਵਾਈਫ ਸਕਸ਼ਮ ਹੈ, ਮੈਂ ਕਹਾਂ ਸੁਮੀਤ ਲੈ ਤੂੰ ਮੇਰੇ ਕੋਲ ਬੱਚਾ ਲੈ ਲੈ, ਮੈਂ ਤੈਨੂੰ 20 ਲੱਖ ਦਾ ਵੇਚ ਦਿੰਦਾ, ਇਹ ਕੰਮ ਨਾ ਸ਼ੁਰੂ ਹੋ ਜਾਣ। ਸਾਡੇ ਭੈਣ ਹੋਣਾਂ ਦੀ ਉਮਰ 58 ਸਾਲ ਹੈ। ਸੋ 58 ਸਾਲ 'ਚ ਕਿਆ ਉਹ ਪਿਛਲਾ ਰਿਕਾਰਡ ਚੈੱਕ ਹੋਏਗਾ, ਪ੍ਰੀਵੀਅਸ ਹਿਸਟਰੀ ਲਈ ਹੋਏਗੀ ਡਾਕਟਰ ਨੇ, ਫਿਰ ਉਸ ਤੋਂ ਬਾਅਦ ਐਕਸ਼ਨ ਕੀ ਲਿਆ ਗਿਆ, ਉਹ ਸਾਰੀਆਂ ਚੀਜ਼ਾਂ ਚੈੱਕ ਹੋਣਗੀਆਂ। ਬਟ ਉਹਦੇ 'ਚ ਇੱਕ ਕੁਐਸਚਨ ਫਿਰ ਆਏਗਾ ਵੀ 58 ਸਾਲ ਦੀ ਉਮਰ 'ਚ ਜੇ ਪ੍ਰੈਗਨੈਂਸੀ ਹੋਈ ਤੇ ਕਿਆ ਉਹਦੇ ਲਈ ਕੋਈ ਸਪੈਸ਼ਲ ਰਿਪੋਰਟ ਲੈਣੀ ਚਾਹੀਦੀ ਸੀ, ਕਿਆ ਉਹਦੇ ਲਈ ਕੋਈ ਸਪੈਸ਼ਲ ਇੰਟੀਮੇਸ਼ਨ ਸੀਐਮ ਨੂੰ ਭੇਜਣੀ ਚਾਹੀਦੀ ਸੀ?
ਸਤਿ ਸ਼੍ਰੀ ਅਕਾਲ। ਇੱਕ ਵੱਡੇ ਤੌਰ ਤੇ ਚਰਚਾ ਛਿੜੀ ਜਦੋਂ ਕੱਲ ਰਾਤੀ ਜਾਂ ਕਹੀਏ ਕਿ ਰਾਤ ਦੇ ਸਮੇਂ ਦੇ ਦੌਰਾਨ ਬਲਕੌਰ ਸਿੰਘ ਹੋਰਾਂ ਨੇ ਇੱਕ ਆਪਦਾ ਵੀਡੀਓ ਅਪਲੋਡ ਕੀਤਾ, ਜਿਹਦੇ ਵਿੱਚ ਉਹ ਸਰਕਾਰ ਤੋਂ ਖਾਸੇ ਨਾਰਾਜ਼ ਨਜ਼ਰ ਆਏ ਕਿ ਉਹਨਾਂ ਨੂੰ ਬਾਰੀ-ਬਾਰੀ ਪੁੱਛਿਆ ਜਾ ਰਿਹਾ ਹੈ ਬੱਚੇ ਜਿਹੜਾ ਹੋਇਆ, ਯਾਨੀ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਜਿਹੜਾ ਹੋਇਆ, ਉਹਦੇ ਨਾਲ ਜੁੜੀ ਹੋਈ ਜਾਣਕਾਰੀ ਪੁੱਛਣ ਦੇ ਵਾਸਤੇ। ਸਵੇਰ ਹੁੰਦੇ ਹੁੰਦੇ ਜੇ ਦੇਖੀਏ ਤਾਂ ਚਿੱਠੀ ਸਾਹਮਣੇ ਆਈ ਕਿ ਕੇਂਦਰ ਸਰਕਾਰ ਪੁੱਛ ਰਹੀ ਹੈ, ਨਾ ਕਿ ਸੂਬਾ ਸਰਕਾਰ। ਕੇਂਦਰ ਸਰਕਾਰ ਨੇ ਇੱਕ ਚਿੱਠੀ ਜਿਹੜੀ ਜਾਰੀ ਕਰੀ, ਉਹਦੇ ਵਿੱਚ ਫਿਰ ਪੁਆਇੰਟ ਨਿਕਲ ਕੇ ਸਾਹਮਣੇ ਆਏ ਕਿ ਜਿਹੜੀ ਉਹ IVF ਤਕਨੀਕ ਦੀ ਗੱਲ ਕਰਦੇ ਨੇ, ਉਹਦੇ ਨਾਲ ਤੁਸੀਂ ਇਸ ਉਮਰ ਦੇ ਵਿੱਚ ਬੱਚਾ ਪੈਦਾ ਜਿਹੜਾ ਉਹ ਨਹੀਂ ਕਰ ਸਕਦੇ ਹੈਗੇ। ਇਹਦੇ ਵਿੱਚ ਜੇ ਦੇਖਿਆ ਜਾਵੇ ਕਾਨੂੰਨ ਕੀ ਆ, ਕੀ IVF ਨੂੰ ਲੈ ਕੇ ਇਹ ਬੇਹੱਦ ਸਖਤ ਕਾਨੂੰਨ ਹੈ? ਤੇ ਦੂਜੇ ਪਾਸੇ ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਅਸੀਂ ਜਦੋਂ ਕਾਨੂੰਨਾਂ ਦੇ ਵਿੱਚ ਦੇ ਕਈ ਜਾਂ ਤਾਂ ਕਹਿ ਲਓ ਵੀ ਕੋਈ ਰਾਹ ਇਸ ਤਰ੍ਹਾਂ ਦੇ, ਜਾਂ ਫਿਰ ਕਾਨੂੰਨ ਦੇ ਉਸ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਕੀ ਕੋਈ ਬਚਣ ਦੇ ਰਾਹ ਹੈਗੇ ਨੇ? ਸਾਡੇ ਨਾਲ ਐਡਵੋਕੇਟ ਸੁਨੀਲ ਮੱਲਨ ਨੇ। ਮੱਲਨ ਸਾਹਿਬ, ਦੇਖੀਏ, ਇਹ ਜਦੋਂ ਕੱਲ ਖਾਸੇ ਨਾਰਾਜ਼ ਨਜ਼ਰ ਆਏ, ਜ਼ਾਹਿਰ ਜੀ ਗੱਲ ਹੈ ਕਿ ਜਦੋਂ ਕਿਸੇ ਦੇ ਨੂੰ ਵੀ ਇਸ ਤਰ੍ਹਾਂ ਦੀ ਜਾਣਕਾਰੀ ਕੋਈ ਪੁੱਛੇ, ਉਹ ਵੀ ਉਸ ਸਮੇਂ ਦੇ ਦੌਰਾਨ ਜਦੋਂ ਉਹਦੇ ਪਿੱਛੇ ਇੱਕ ਵੱਡੀ ਘਟਨਾ ਵਾਪਰੀ ਹੋਵੇ, ਤਾਂ ਇਹਦੇ ਪਹਿਲਾਂ ਚਿੱਠੀ ਦੇ ਤਾਂ ਮਾਇਨੇ ਕੀ ਨੇ? ਕੀ ਸੱਚੀਓ ਕੋਈ ਇਹਦੇ ਤੇ ਕਾਰਵਾਈ ਹੋ ਸਕਦੀ ਹੈ ਜਾਂ ਇੱਕ ਛੱਡਿਆ ਹੋਇਆ ਜਿਹਨੂੰ ਕਹਿ ਦਈਏ ਕਿ ਇੱਕ ਸਲੂਫਾ ਹੈਗਾ, ਇਹਦਾ ਮਾਇਨੇ ਕੋਈ ਬਹੁਤੇ ਗੰਭੀਰ ਨਹੀਂ ਹੈਗੇ? ਐਕਟ ਪਰ ਇਹਦੇ ਤੇ ਲੈ ਕੇ ਕਹਿੰਦਾ ਕੀ ਹੈ ਜਿਹਦੇ ਤਹਿਤ ਇਹ ਚਿੱਠੀ ਜਾਰੀ ਹੁੰਦੀ ਹੈ?
ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿਆਂ। ਸਰਕਾਰ ਨੇ ਚਿੱਠੀ ਕੱਢੀ ਹੈ ਸੱਚ ਜਾਣਨ ਲਈ। ਜੇ ਇਹਦੇ 'ਚ ਕੁਝ ਗਲਤੀ ਲੱਭਦੀ ਹੈ ਤੇ 8 ਸਾਲ ਕੈਦ ਹੈ, 20 ਲੱਖ ਰੁਪਏ ਜੁਰਮਾਨਾ ਹੈ, ਅਪ ਟੂ ਔਰ ਹਾਇਰ। 5 ਸਾਲ ਤੋਂ ਸ਼ੁਰੂ ਹੁੰਦੀ ਹੈ, 5 ਲੱਖ ਤੋਂ, 10 ਲੱਖ ਤੋਂ 20 ਲੱਖ ਤੱਕ ਜਾਂਦੀ ਹੈ, ਅਬਵ ਵੀ ਜਾ ਸਕਦੀ ਹੈ। 3 ਸਾਲ ਤੋਂ ਲੈ ਕੇ 8 ਸਾਲ ਤੱਕ ਦੀ ਕੈਦ ਹੈ ਜਿਸ ਹਸਪੀਟਲ ਨੇ ਕੰਮ ਕੀਤਾ, ਜਿੰਨੇ ਕਰਵਾਇਆ।
ਇੰਨਾ ਸਖਤ ਕਿਉਂ ਕਰਿਆ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਜਿਵੇਂ ਮੁੰਡਾ ਕੁੜੀ ਚੈੱਕ ਕਰਨ ਵਾਸਤੇ ਬਹੁਤ ਸਖਤ ਸੇਵਾਵਾਂ ਨੇ, ਇਹਨੂੰ ਇੰਨੇ ਸਖਤ ਸੇਵਾਵਾਂ 'ਚ ਕਿਉਂ ਰੱਖਿਆ ਜੀ?
ਕਿ ਤਾਂ ਕਿ ਇਹ ਧੰਦਾ ਨਾ ਬਣ ਜੇ। ਮੈਂ ਹੁਣ ਸਕਸ਼ਮ ਆ, ਮੇਰੀ ਵਾਈਫ ਸਕਸ਼ਮ ਆ, ਮੈਂ ਕਹਾਂ ਸੁਮੀਤ ਲੈ ਤੂੰ ਮੇਰੇ ਕੋਲ ਬੱਚਾ ਲੈ ਲੈ, ਮੈਂ ਤੈਨੂੰ 20 ਲੱਖ ਦਾ ਵੇਚ ਦਿੰਦਾ, ਇਹ ਕੰਮ ਨਾ ਸ਼ੁਰੂ ਹੋ ਜਾਣਾ। ਜਨਤਾ ਦੇ ਕਿਸੇ ਪਾਸੇ ਤੁਰ ਪੈਂਦੀ ਹੈ। ਸੈਕਸ ਡਿਟੈਕਸ਼ਨ ਟੈਕਸ ਤੇ ਟੈਸਟ ਹੈਗੇ ਨੇ, ਉਹਦੇ ਤੇ ਵੀ ਜੁਰਮਾਨੇ ਨੇ। ਤੋ ਕਈ ਤਰ੍ਹਾਂ ਦੇ ਕਾਨੂੰਨ ਨੇ। ਉਹਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ, ਪਹਿਲਾਂ ਚਿੱਠੀ ਪੜ੍ਹ ਕੇ ਸੁਣਾ ਦਈਏ ਦਰਸ਼ਕਾਂ ਨੂੰ, ਸਭ ਤੋਂ ਜ਼ਰੂਰੀ ਹੈ।
ਹਾਂ,
ਯਾਰ ਲਾ ਦਿੰਦੇ ਇਹਨੂੰ।
ਮਾੜਾ ਜਿਹਾ ਇਹਨੂੰ ਨਾ ਸੌਖੇ ਸ਼ਬਦਾਂ 'ਚ ਤੁਸੀਂ ਬਰੀਫ ਕਰਿਓ ਕਿ ਐਕਚੁਅਲ ਤੌਰ ਦੇ ਵਿੱਚ ਲਿਖਿਆ ਕੀ ਹੈ। ਤਾਂ ਸਭ ਨੂੰ ਪਤਾ ਵੀ ਚਿੱਠੀ ਜਿਹੜੀ ਹੈ ਲਿਖੀ ਗਈ ਹੈ, ਚਿੱਠੀ ਆਈ ਹੈਗੀ, ਤੇ ਇਹਦੇ 'ਚ ਲਿਖਿਆ ਕੀ ਹੈ, ਉਹਨਾਂ ਨੇ ਮੰਗਿਆ ਕੀ ਹੈ?
Government of India, Ministry of Health and Family Welfare, Department of Health Research, ART ART, ART ਦਾ ਮਤਲਬ ART ਦਾ ਫੁੱਲ ਫਾਰਮ ਵੀ ਤੁਹਾਨੂੰ ਦੱਸਦਾ, ਐਂਡ ਸੈਰੋਗੇਸੀ ਡਿਵੀਜ਼ਨ। 14 ਮਾਰਚ 24 ਨੂੰ ਇਹ ਚਿੱਠੀ ਨਿਕਲੀ ਹੈ। Principal Secretary, Administrative Secretary, Department of Health and Family Welfare, Government of Punjab, room number so and so, Chandigarh ਨੂੰ। ਸਬਜੈਕਟ ਕੀ ਹੈ? Seeking report from Government of Punjab regarding IVF treatment of Shrimati Charan Kaur, Charan Singh ਲਿਖਤਾ ਇਹਨਾਂ ਨੇ ਗਲਤੀ ਨਾਲ, ਚਰਨ ਕੌਰ ਹੈ, ਬ੍ਰੈਕਟ ਸਿੱਧੂ ਮੂਸੇਵਾਲਾਜ਼ ਮਦਰ। ਉਹਦੇ ਵਿੱਚ ਕਿਹਾ ਇਹਨਾਂ ਨੇ ਕਿ ਸਾਨੂੰ 27/2/2023 ਨੂੰ ਇੱਕ ਅਖਬਾਰ 'ਚ ਆਰਟੀਕਲ ਛਪਿਆ ਸੀ। ਉਹਦੇ ਵਿੱਚ ਲਿਖਿਆ ਗਿਆ ਸੀ ਕਿ ਇਹਨਾਂ ਨੇ ਟ੍ਰੀਟਮੈਂਟ ਰਾਹੀਂ ਕਨਸੀਵ ਕੀਤਾ ਤੇ ਬੇਬੀ ਜਿਹੜਾ IVF ਰਾਹੀਂ 58 ਸਾਲ ਦੀ ਉਮਰ 'ਚ ਪੈਦਾ ਕੀਤਾ। ਸੋ ਇਹਦੇ 'ਚ ਦੋ ਗੱਲਾਂ ਉਹਨਾਂ ਨੇ ਪੁੱਛੀਆਂ ਵੀ ਅੰਡਰ ਦੀ ਸੈਕਸ਼ਨ 21G1 ਦਾ ਆਰਟ ਦਾ ਫੁੱਲ ਫਾਰਮ ਦੱਸ ਰਿਹਾ, Assisted Reproductive Technology Regulation Act 2021। ਫਿਰ ਕਹਿੰਦਾ ਅਸਿਸਟਡ ਰੀਪਰੋਡਕਟਿਵ ਟੈਕਨੋਲੋਜੀ, ਵੀ ਕਿਸੇ ਅਸਿਸਟੈਂਸ ਨਾਲ ਮੇਲ ਔਰ ਫੀਮੇਲ ਦੇ ਮਿਲਣ ਤੋਂ ਇਲਾਵਾ ਉਹ ਕੋਈ ਵੀ ਤਰੀਕਾ ਹੋ ਸਕਦਾ ਹੈ।
The age limit prescribed for women going under ART, assisted reproductive technology service, is between 21 ਸਾਲ ਤੋਂ 50 ਸਾਲ।
ਯਾਨੀ ਕਿ ਉਮਰ ਬੰਨੀ ਹੋਈ ਹੈ ਉਹਨਾਂ ਨੇ।
ਬੰਨੀ ਹੋਈ ਹੈ ਵੀ 21 ਸਾਲ ਛੋਟੀ ਉਮਰ ਹੋਣੀ ਚਾਹੀਦੀ ਹੈ ਤੇ 50 ਸਾਲ ਮੈਕਸਿਮਮ ਉਮਰ ਹੋਣੀ ਚਾਹੀਦੀ ਹੈ। Therefore, you are requested to look into matter and submit a report to the department of the action taken in the case as per ART, again assisted, ਕੀ ਕਹਿੰਦੇ ਨੇ, assisted reproductive technology test ART regulation act so and so. SK Ranjan ਹੈ ਕੋਈ ਡਾਇਰੈਕਟਰ ਉੱਥੋਂ ਦੇ, ਉਹਨਾਂ ਨੇ ਚਿੱਠੀ ਕੱਢੀ ਹੈ, ਹਿੰਦੁਸਤਾਨ ਟਾਈਮਸ ਦਾ ਨਿਊਜ਼ ਆਰਟੀਕਲ ਨਾਲ ਲਾਇਆ ਤੇ ਡਾਕਟਰ ਵਿਨੀਤ ਨਾਗਪਾਲ ਨੇ, nodal officer, assistant director family welfare ਦੇ, ਪੰਜਾਬ ਸਰਕਾਰ ਦੇ। ਸੋ ਸੈਂਟਰ ਗਵਰਨਮੈਂਟ ਨੇ ਜਵਾਬ ਮੰਗਿਆ, ਨਾ ਕਿ ਪੰਜਾਬ ਸਰਕਾਰ ਨੇ ਮੰਗਿਆ। ਪਹਿਲੀ ਗੱਲ ਤਾਂ ਮੈਂ ਇਹ ਕਲੀਅਰ ਕਰ ਦਵਾਂ। ਤੇ ਜਿਹੜਾ ਵੀ ਜਵਾਬ ਪੰਜਾਬ ਸਰਕਾਰ ਕੋਲੋਂ ਮੰਗਿਆ ਗਿਆ ਹੈ ਸਰਕਾਰੀ ਪਾਵਰ ਦੇ ਅੰਡਰ, ਉਹ ਸਰਕਾਰ ਉਹਨੂੰ ਦੇਣਾ ਪੈਣਾ ਨਾ, ਉਹਦੇ ਤੇ ਬਚਾਅ ਹੈ ਨਹੀਂ।
ਅੱਛਾ, ਜ਼ਿੰਮੇਵਾਰੀ ਬਣਦੀ ਹੈ ਉਹਨਾਂ ਦੀ।
ਭਾਜੀ, 100% ਬਣਦੀ ਹੈ ਜੀ। ਹੁਣ ਕਈ ਲੋਕ ਇਹ ਸਵਾਲ ਕਰਦੇ ਆ ਕਿ ਇੰਨੀ ਜਲਦੀ ਕਿਉਂ?
ਹਾਂ, ਇਹ ਸਿਆਸੀ ਤੌਰ ਤੇ ਬਹੁਤ ਉੱਠਿਆ।
ਵੀ ਸਿਆਸੀ ਤੌਰ ਤੇ ਜੀ, ਪਹਿਲਾਂ ਜਦੋਂ ਇਹਨਾਂ ਦੇ ਮਰਡਰ ਹੋਇਆ ਤੇ ਉਦੋਂ ਤੇ ਸਰਕਾਰ ਨੇ ਦੇਰ ਰਾਤੀ ਫਲਾਣਾ ਕਰਤਾ, ਢਿਮਕਾਣਾ ਕਰਤਾ। ਦੇਖੋ, ਮਰਡਰ ਇੱਕ ਅਣਸੁਲਝੀ ਗੁੱਥੀ ਸੀ ਔਰ ਬਲਾਈਂਡ ਸੀ, ਕੋਈ ਗਵਾਹ ਅੱਗੇ ਨਹੀਂ ਸੀ ਆਇਆ। ਜਿਨ੍ਹਾਂ ਨੇ ਵੇਖਿਆ ਆਲੇ ਦੁਆਲੇ ਵਾਲਿਆਂ ਨੇ, ਉਹ ਵੀ ਅੱਗੇ ਨਹੀਂ ਆਏ। ਸਰਕਾਰ ਨੇ ਆਪਣੀ ਮਿਹਨਤ ਕੀਤੀ, 12-13 ਦਿਨਾਂ 'ਚ 17 ਬੰਦੇ ਫੜੇ। ਪੈਟਰੋਲ ਪੰਪ ਦੀ ਪਰਚੀ ਤੋਂ ਬੰਦਾ ਫੜਿਆ ਗਿਆ ਸੀ। ਜਿਹੜੀ ਗੱਡੀ ਉਹਨਾਂ ਨੂੰ ਲੱਭੀ, ਉਹ 'ਤੇ ਪੈਟਰੋਲ ਪੰਪ ਦੀ ਪਰਚੀ ਵੇਖੀ, ਉੱਥੋਂ ਬੰਦਾ ਲੱਭ ਗਿਆ। ਕਰੋਲਾ ਕਾਰ ਸੀ ਸ਼ਾਇਦ। ਉੱਥੋਂ ਕੜੀ ਤੋੜਦੀ ਤੋੜਦੀ ਕੁਝ ਗੁਜਰਾਤ ਤੋਂ ਬੰਦੇ ਫੜੇ, ਕੁਝ ਇਹਨਾਂ ਨੇ ਅਸਾਮ ਤੋਂ ਬੰਦੇ ਫੜੇ। ਪੁਲਿਸ ਨੇ ਵੀ ਉਸ ਵੇਲੇ ਬੜਾ ਸਟਰਨ ਐਕਸ਼ਨ ਲਿਆ ਔਰ ਬੜਾ ਫਾਸਟ ਐਕਸ਼ਨ ਲਿਆ। ਕਹਿਣ ਵਾਲੇ ਜੋ ਮਰਜ਼ੀ ਕਹਿਣ ਭਾਜੀ, ਇਹ ਪਤਾ ਕੀ ਹੁੰਦਾ, ਕ੍ਰਿਕਟ ਦੇ ਮੈਦਾਨ 'ਚ ਸੂਈ ਲੱਭਣ ਵਾਲੀ ਗੱਲ ਹੁੰਦੀ ਹੈ। ਸੂਚਨਾ ਹੀ ਕੋਈ ਨਹੀਂ, ਪਤਾ ਹੀ ਕੁਛ ਨਹੀਂ ਤੇ ਫਿਰ ਵੀ ਕੰਮ ਚੱਲਦਾ ਪਿਆ। ਹੁਣ ਆਪਾਂ ਐਕਟ ਦੇ ਉੱਤੇ ਆ ਜਾਈਏ।
ਇਹ ਮੈਂ ਤਾਂ ਮੇਨ ਬੇਸਿਕਲੀ ਇਹਦੇ ਤੇ ਚਰਚਾ ਇਸ ਵਾਸਤੇ ਵੀ ਹੈ ਕਿਉਂਕਿ ਨਾਲ ਤੁਹਾਨੂੰ ਦੱਸ ਦਈਏ, ਕਿਉਂਕਿ ਆਈਵੀਐਫ ਤਕਨੀਕ ਨਾਲ ਪਹਿਲੀ ਗੱਲ ਤਾਂ ਇਹ ਕਿ ਪਹਿਲੀ ਵਾਰ ਕੋਈ ਬੱਚਾ ਪੈਦਾ ਨਹੀਂ ਹੋ ਰਿਹਾ। ਦੂਜੇ ਪਾਸੇ ਗੱਲ ਇਹ ਹੈ ਵੀ ਆਈਵੀਐਫ ਤਕਨੀਕ ਨੂੰ ਲੈ ਕੇ ਹੁਣ ਤੱਕ ਬਹੁਤ ਮਾਮਲੇ ਸਾਹਮਣੇ ਆ ਗਏ ਨੇਗੇ, ਬਹੁਤ, ਯਾਨੀ ਕਿ ਇਹ ਨੌਲੇਜ ਹੈ, ਪਰ ਇਹ ਐਕਟ ਨੂੰ ਲੈ ਕੇ ਨਹੀਂ ਕਦੇ ਕੋਈ ਸਾਹਮਣੇ ਆਇਆ ਸੀ ਵੀ 21, ਪਹਿਲੀ ਗੱਲ ਤਾਂ 21 ਸਾਲ ਤੋਂ 58 50 ਸਾਲ ਤੱਕ ਦੇ ਹੀ ਕਰ ਸਕਦੇ ਨੇ, ਉਦੋਂ ਵੱਧ ਉਮਰ ਦੇ ਨਹੀਂ। ਇਹ ਪਹਿਲੀ ਵਾਰੀ ਲੋਕਾਂ ਨੂੰ ਪਤਾ ਲੱਗਿਆ ਹੋਣਾ। ਦੂਜੇ ਪਾਸੇ ਹੁਣ ਕਿਉਂਕਿ ਵਕੀਲ ਸਾਹਿਬ ਇਹ ਹੈਗਾ ਤਾਂ ਲੋਕ ਥੋੜ੍ਹੇ ਜਿਹੇ ਜਾਗਰੂਕ ਹੋ ਜਾਣ ਅੱਗੇ ਨੂੰ, ਹੋਰ ਕੀ ਕੀ ਚੀਜ਼ਾਂ ਐਕਟ ਦੇ ਨਾਲ?
ਭਾਜੀ, ਤੁਹਾਡਾ ਜਾਗਰੂਕ ਹੋਣਾ ਪਤਾ ਕਿਦੋਂ ਜ਼ਰੂਰੀ ਹੈ? ਜਦੋਂ ਸੁਮਿਤ ਜੀ ਆਪਣੀ ਵਾਈਫ ਨੂੰ ਲੈ ਕੇ ਹਸਪੀਟਲ ਜਾਣ ਤੇ ਹਸਪੀਟਲ ਵਾਲਿਆਂ ਨੇ ਇਸ ਐਕਟ ਦੇ ਅੰਡਰ ਜਿਹੜੀ ਐਪਲੀਕੇਸ਼ਨ ਫਾਰਮ ਭਰਿਆ, ਉਹ ਤੇ ਸਾਈਨ ਕੀਤੇ ਆ। ਹਸਪੀਟਲ ਨੂੰ ਤਾਂ ਚੰਗਾ ਹੀ ਪਤਾ ਹੈ। ਐਮਟੀਪੀ ਐਕਟ ਬਣਿਆ, ਜਿਹੜਾ ਅਬੋਰਸ਼ਨ ਐਕਟ ਹੈ, ਉਹ ਐਕਟ ਇੰਨਾ ਕੁ ਕਲੀਅਰ ਹੈ ਕਿ ਕੁੜੀ ਇਕੱਲੀ ਜਾਵੇ ਤੇ ਇਕੱਲੀ ਕਵੇ ਮੈਂ ਆਪਣਾ ਅਬੋਰਸ਼ਨ ਕਰਾਉਣਾ, ਉਹਨੂੰ ਅਲਾਊਡ ਹੈ।
ਹਸਬੈਂਡ ਦੀ ਕੰਸੈਂਟ ਦੀ ਲੋੜ ਨਹੀਂ। ਹੁਣ ਉਹ ਲਾ ਪ੍ਰੈਕਟਿਸ ਹੁੰਦਾ ਪਿਆ ਕਿ ਨਹੀਂ ਹੁੰਦਾ ਪਿਆ, ਮੇਰੇ ਨਾਲ ਗੱਲ ਕਰੋ, ਕਰ ਲਓ ਰਿਸਰਚ। ਐਕਟ 'ਚ ਕਲੀਅਰ ਲਿਖਿਆ ਵੀ ਇਹ ਕੁੜੀ ਦੀ ਮਰਜ਼ੀ ਹੈ ਮੈਂ ਬੱਚਾ ਰੱਖਣਾ ਕਿ ਨਹੀਂ ਰੱਖਣਾ। ਨੋ ਡਾਊਟ ਵਿਆਹ ਦੇ ਵਿੱਚ ਬੰਦਸ਼ ਹੈ, ਕਈ ਚੀਜ਼ਾਂ ਹੋਰ ਹੁੰਦੀਆਂ ਨੇ, ਪਰਿਵਾਰਿਕ ਤੌਰ ਤੇ, ਸਮਾਜਿਕ ਦੀ ਸਾਡੇ ਸਮਾਜ ਦਾ ਪ੍ਰੈਸ਼ਰ ਹੈ ਸਾਡੇ ਤੇ।
ਪਰਿਵਾਰਕ ਤੌਰ।
ਨਹੀਂ ਤਾਂ ਮੈਂ ਤਾਂ ਕੱਪੜੇ ਲਾਹ ਕੇ ਘੁੰਮਾਂ ਸਾਰਾ ਸ਼ਹਿਰ। ਮੇਰੇ ਤੇ ਵੀ ਸਮਾਜ ਦਾ ਪ੍ਰੈਸ਼ਰ ਨਾ ਕਿ ਮੈਂ ਜਾਣਦੇ ਲੋਕ ਮੈਨੂੰ ਰੋਜ਼ ਮਿਲਦੇ, ਦੋ ਚਾਰ ਜਣੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਕਿ ਭਾਜੀ ਤੁਸੀਂ ਉਹੀ ਵਕੀਲ ਹੋ, ਰਾਈਟ? ਇਸੇ ਤਰ੍ਹਾਂ ਦੂਜਾ ਸਵਾਲ ਮੇਰਾ ਇਹ ਹੈ, ignorance of law is not an excuse, ਕਿ ਜੇ ਤੁਸੀਂ ਲਾ ਨੂੰ ਇਗਨੋਰ ਕਰ ਰਹੇ ਹੋ ਤੇ ਤੁਹਾਡੀ ਕੋਲ ਕੋਈ ਐਕਸਕਿਊਜ਼ ਨਹੀਂ ਹੈ ਕਿ ਭਾਜੀ ਮੈਨੂੰ ਤਾਂ ਪਤਾ ਨਹੀਂ ਵੀ ਇੱਥੇ 70 ਦੀ ਸਪੀਡ ਤੇ ਗੱਡੀ ਚਲਾਉਣਾ ਚਲਾਨ ਨਹੀਂ ਹੁੰਦਾ। ਅਗਲੇ ਚਲਾਨ ਕੱਟ ਕੇ ਅੱਜਕੱਲ੍ਹ ਫੋਟੋ ਖਿੱਚ ਕੇ ਘਰ ਭੇਜ ਦਿੰਦੇ ਨੇ। ਉਹਦੇ ਤੇ ਵੀ ਲਾਅ ਹੈਗਾ ਜੇ। ਫੋਟੋ ਜਿਹੜੀ ਖਿੱਚਣਗੇ, ਇਕੱਲੇ ਡਰਾਈਵਰ ਦੀ ਖਿੱਚਣਗੇ। ਮੰਨ ਲਓ ਮੈਂ ਆਪਣੇ ਨਾਲ ਸਹੇਲੀ ਬਹਾਈ ਹੈ ਤੇ ਮੇਰੇ ਘਰ ਕਾਪੀ ਆ ਗਈ, ਮੇਰੇ ਤੇ ਜਨਾਨੀ ਨੇ ਕੁੱਟ ਕੁੱਟ ਮਾਰ ਦੇਣਾ ਮੈਨੂੰ। ਉਹਦੇ 'ਚ ਵੀ ਮੇਰੀ ਪ੍ਰਾਈਵੇਸੀ ਬਰੀਚ ਨਹੀਂ ਹੋ ਸਕਦੀ। ਪੰਜਾਬ ਪੁਲਿਸ ਜਾਂ ਕੋਈ ਵੀ ਪੁਲਿਸ ਆਪਣੇ ਪਰਸਨਲ ਮੋਬਾਈਲ ਨਾਲ ਤੁਹਾਡੀ ਵੀਡੀਓ ਨਹੀਂ ਬਣਾ ਸਕਦੀ, ਫੋਟੋ ਨਹੀਂ ਖਿੱਚ ਸਕਦੀ, ਅਗੇਂਸਟ ਲਾਅ ਹੈ।
ਬਿਲਕੁਲ।
ਜਦੋਂ ਅੱਗੋਂ ਪੈ ਜਾਓ ਫਿਰ ਇਹ ਭੱਜਦੇ ਨੇ, ਫਿਰ ਕਹਿੰਦੇ ਸੁਨੀਲ ਮਿਲਨ ਮਾੜਾ ਬੜਾ। ਪੁਲਿਸ ਵੀ ਗਾਲਾਂ ਕੱਢਦੀ ਤੇ ਪਬਲਿਕ ਵੀ ਕਹਿੰਦੀ ਮੈਨੂੰ ਮੋਦੀ ਦਾ ਬੰਦਾ, ਮਿੰਟ 'ਚ ਤੇ ਬੰਦਾ ਬਣਾ ਦਿੰਦੇ ਨੇ।
ਚਲੋ ਤੁਸੀਂ IVF ਦੀ ਦਿਓ ਅੱਜ ਜਾਣਕਾਰੀ, ਕਿਉਂਕਿ ਇਹ ਮਸਲੇ ਤੇ ਕਦੇ ਹੋਰ ਚਰਚਾ ਕਰਾਂਗੇ ਕਿ ਇਹ ਇਹਦੇ ਐਕਟ 'ਚ ਕੀ ਹੈ ਜੀ।
ਦੇਖੋ, ਪਹਿਲਾਂ ਤਾਂ ਮੈਂ ਇਹ ਸਮਝਾਉਣਾ ਵੀ ਜੇ ਕੋਈ ਗਲਤੀ ਫੜੀ ਗਈ ਤੇ ਆਪਾਂ ਪਹਿਲਾਂ ਇਹ ਮੰਨੀਏ ਵੀ ਸਰਕਾਰ ਦੀ ਚਿੱਠੀ ਆ ਗਈ, ਅਸੀਂ ਗਲਤ ਹੋ ਗਏ। ਜੇ ਗਲਤੀ ਫੜੀ ਗਈ ਤੇ suspension and cancellation and registration of registration, ਹਸਪਤਾਲ ਬੰਦ, ਸੀਲ ਲੱਗ ਜਾਏਗੀ। ਠੀਕ, ਐਕਟ ਵਿੱਚ ਪੂਰਾ ਉਹਨਾਂ ਨੇ ਦੱਸਿਆ ਵੀ ਕਿਹੜੀਆਂ ਕਿਹੜੀਆਂ ਸ਼ਰਤਾਂ 'ਚ ਸੀਲ ਲੱਗ ਸਕਦੀ ਹੈ। ਤੁਹਾਡਾ ਕਲੀਨਿਕਲ ਬੈਂਕ ਕੀ ਹੋਣਾ ਚਾਹੀਦਾ ਹੈ, ਐਪਰੋਪ੍ਰੀਏਟ ਅਥਾਰਟੀ ਤੋਂ ਸੈਟੀਸਫਾਈ ਹੋਣਾ ਚਾਹੀਦਾ ਹੈ, ਇੰਸਪੈਕਸ਼ਨ ਦੀ ਪਾਵਰ ਹੈਗੀ ਹੈ ਮਹਿਕਮੇ ਕੋਲ। ਸੈਕਸ਼ਨ 19 ਚ ਅਪੀਲ ਕਰਨ ਦੀ ਵੀ ਹੈਗੀ ਹੈ ਕਿ ਵਿਦਇਨ 30 ਡੇਜ਼ ਇਹਨਾਂ ਨੇ ਅਪੀਲ ਕਰਨੀ ਕਿ ਸਾਡੇ ਤੇ ਗਲਤ ਕੀਤਾ ਇਹਨਾਂ ਨੇ। ਠੀਕ ਹੈ ਜੀ। ਸਟੇਟ ਗਵਰਨਮੈਂਟ ਦੇ ਰੂਲ, ਸੈਂਟਰ ਗਵਰਨਮੈਂਟ ਦੇ ਰੂਲ ਦੱਸਿਆ। Then power to inspect premises, state government ਨੇ ਜਿਹੜੀ ਵੀ ਨੋਡਲ ਏਜੰਸੀ ਬਣਾਈ ਹੈ ਉਹਦੇ ਕੋਲ ਪਾਵਰ ਦਿੱਤੀ ਹੈ ਕਿ ਉਹ ਜਾ ਕੇ ਇੰਸਪੈਕਟ ਕਰ ਸਕੇ। ਠੀਕ ਹੈ ਜੀ। Inspection any premises relating to assisted reproductive technology. ਮੰਨ ਲਓ ਉਹਨੇ ਕਿਹਾ ਜੀ ਮੇਰੇ ਘਰ 'ਚ ਵੀ ਇੱਕ ਇਨਕੂਬੇਟਰ ਪਿਆ ਜੀ, ਮੇਰੇ ਘਰ 'ਚ ਫਰਿੱਜ ਪਿਆ, ਮੈਂ ਉੱਥੇ ਵੀ ਸੈਂਪਲ ਰੱਖਦਾ, ਤੇ ਉਹਨੂੰ ਵੀ ਇੰਸਪੈਕਟ ਕਰਨ ਦੇ ਅਧਿਕਾਰੀ ਹੈ। ਉਹਦੀ ਕੈਲੀਬ੍ਰੇਸ਼ਨ ਰਿਪੋਰਟਾਂ, ਉਹਦਾ ਕਈ ਕੁਝ ਲੈ ਸਕਦੇ ਨੇ। ਫਿਰ ਆ ਜਾਓ ਉਸ ਤੋਂ ਅੱਗੇ ਸੈਕਸ਼ਨ ਸਿੱਧਾ 31 ਤੇ। ਮੈਂ ਕੰਮ ਦੇ ਕੰਮ ਦੇ ਸੁਣਾ ਰਿਹਾ, ਇਹ ਤੁਸੀਂ ਮੈਨੂੰ ਮੈਸੇਜ ਲਾਇਆ ਤੇ ਮੈਂ ਫਟਾਫਟ ਪੜ੍ਹ ਲਏ। ਮੈਂ ਕਿਹਾ ਜਨਤਾ ਨੂੰ ਅਵੇਅਰ ਕਰਨਾ ਜ਼ਰੂਰੀ ਹੈ, ਚਲੋ ਇਸ ਮਾਧਿਅਮ ਦੇ ਰਾਹੀਂ ਦੱਸ ਲਈਏ।
ਚਲੋ ਕੋਈ ਮਸਲਾ ਜਦੋਂ ਉੱਠਦਾ ਨਾ ਕਿਸੇ ਸੈਲੀਬ੍ਰਿਟੀ ਨਾਲ ਜੁੜਿਆ, ਜਿਵੇਂ ਪਿੱਛੇ ਜੇ ਗੱਲ ਕਹੀਏ ਕਿ ਨਿਕਲਿਆ ਸੀਗਾ ਇੱਕ ਸੈਲੀਬ੍ਰਿਟੀ ਦੇ ਨਾਲ ਜੁੜਿਆ ਹੈ, ਤਾਂ ਉਹਦੇ ਨਾਲ ਲੋਕ ਫਿਰ ਅਟਰੈਕਸ਼ਨ ਦੇ ਨਾਲ ਦੇਖਦੇ ਨੇਗੇ। ਆਪਣਾ ਮਕਸਦ ਇਹ ਹੈ ਵੀ ਠੀਕ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੱਥ ਕੀ ਜੁਟਣਗੇ, ਉਹ ਤੁਹਾਡੇ ਵਾਲੀ ਗੱਲ ਕਿ ਜਦੋਂ ਨੋਟਿਸ ਦੇ ਜਿਹੜੀਆਂ ਤਮਾਮ ਚੀਜ਼ਾਂ ਪੁੱਛੀਆਂ ਨੇਗੀਆਂ ਦੱਸਣਗੇ ਤਾਂ ਕਿਤੇ ਨਾ ਕਿਤੇ ਕੀ ਨਿਕਲਦਾ। ਪਰ ਇਹ ਲੋਕ ਥੋੜ੍ਹਾ ਜਿਹਾ ਅਵੇਅਰ ਹੋ ਜਾਣ ਵੀ ਐਕਚੁਅਲ 'ਚ ਹੈ ਕੀ ਹੈ, ਕਿਉਂਕਿ ਅੱਜ ਤੱਕ ਤਾਂ ਹਰੇਕ ਨੂੰ ਐਂ ਲੱਗਦਾ ਵੀ IVF ਜਾਵਾਂਗੇ, ਕਰਾਵਾਂਗੇ ਤਾਂ ਠੀਕ ਹੈ ਜੀ, ਸਾਡੇ ਬੱਚਾ ਹੋ ਜਾਊ।
ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ 21 ਤੋਂ 50 ਸਾਲ ਉਮਰ ਹੋਣੀ ਚਾਹੀਦੀ, ਉਸ ਤੋਂ ਵੱਧ ਨਹੀਂ ਹੋਣੀ ਚਾਹੀਦੀ। ਫਿਰ ਦੂਜੀ ਗੱਲ ਇਹ ਵੀ ਹੈ ਨਾ ਕਿ ਮੈਡੀਕਲ ਪ੍ਰੋਬਲਮ ਮੈਂ ਇਹਦੇ 'ਚ ਡਿਸਕਸ ਕਰਦਾ ਕਿ ਜਨਰਲੀ ਲੇਡੀਜ਼ ਨੂੰ 45 ਸਾਲ ਤੋਂ ਬਾਅਦ ਮੋਨੋਪੋਜ਼ ਆ ਜਾਂਦੇ ਆ। ਮੋਨੋਪੋਜ਼ ਦਾ ਮਤਲਬ ਅੰਡਾ ਬਣਨਾ ਬੰਦ ਹੋ ਗਿਆ। ਬੱਚਾ ਪੈਦਾ ਕਿਵੇਂ ਹੋਣਾ ਹੈ? ਮੇਲ ਦੇ ਸਪਰਮ, ਲੇਡੀ ਦਾ ਅੰਡਾ ਜਿਹੜਾ ਓਵਰੀ 'ਚ ਬਣਦਾ, ਉਹਨਾਂ ਨੇ ਮਿਲਣਾ। ਮਿਲਣ ਤੋਂ ਬਾਅਦ ਜਾਂ ਉਹਨੇ ਫਰਟਾਈਲ ਹੋਣਾ ਤੇ ਜਾਂ ਉਹਨੇ ਫੁੱਸ ਹੋਣਾ। ਜੇ ਫਰਟਾਈਲ ਹੋ ਗਿਆ ਤੇ ਬੇਬੀ ਪੈਦਾ ਹੋਏਗਾ। ਉਹਦੇ 'ਚ ਵੀ ਐਕਸ ਤੇ ਵਾਈ ਕ੍ਰੋਮੋਸੋਮਸ ਹੁੰਦੇ ਨੇ, ਜਿਹੜੇ ਜ਼ਿਆਦਾ ਐਕਟਿਵ ਹੋਣ ਉਹਦੇ ਹਿਸਾਬ ਨਾਲ ਉਹ ਬੱਚਾ ਪੈਦਾ ਹੁੰਦਾ। ਇਹ ਛੋਟੀ ਜਿਹੀ ਸਾਇੰਸ ਹੈ। ਹੁਣ ਜੇ ਮੋਨੋਪੋਜ਼ ਹੋ ਚੁੱਕਿਆ ਤੇ ਐਗ ਨਹੀਂ ਬਣ ਰਿਹਾ, ਇੱਕ ਸਵਾਲ ਇੱਥੇ ਵੀ ਆਏਗਾ। ਹੁਣ ਸਾਡੇ ਭੈਣ ਹੋਣਾਂ ਦੀ ਉਮਰ 58 ਸਾਲ ਹੈ। ਸੋ 58 ਸਾਲ 'ਚ ਕਿਆ ਉਹ ਪਿਛਲਾ ਰਿਕਾਰਡ ਚੈੱਕ ਹੋਏਗਾ? ਉਹ ਪ੍ਰੀਵੀਅਸ ਹਿਸਟਰੀ ਲਈ ਹੋਏਗੀ ਡਾਕਟਰ ਨੇ, ਫਿਰ ਉਸ ਤੋਂ ਬਾਅਦ ਐਕਸ਼ਨ ਕੀ ਲਿਆ ਗਿਆ, ਉਹ ਸਾਰੀਆਂ ਚੀਜ਼ਾਂ ਚੈੱਕ ਹੋਣਗੀਆਂ। ਸੋ ਅਗਲੀ ਗੱਲ ਆ ਜਾਈਏ ਤੇ ਸੈਕਸ਼ਨ 31 ਤੇ ਆ ਜਾਈਏ। ਜੇ ਇਹ ਇਲੀਗਲ ਹੋਇਆ ਤੇ ਫਿਰ ਸੈਕਸ਼ਨ 31 ਕੀ ਕਹਿੰਦਾ? Research on human, sorry, rights of child born through assisted reproductive technology. ਹੁਣ ਟੈਕਨੀਕਲੀ ਵੇਖੋ ਨਾ, ਸਵਾਲ ਬੜਾ ਜ਼ਬਰਦਸਤ ਹੋ ਗਿਆ ਕਿ ਬੱਚਾ ਤਾਂ ਪੈਦਾ ਹੋ ਚੁੱਕਾ, ਉਹਨੂੰ ਮਾਂ ਦਾ ਨਾਮ, ਬਾਪ ਦਾ ਨਾਮ ਮਿਲ ਚੁੱਕਾ। ਜੇ ਕੋਈ ਇਲੀਗਲ ਐਕਟ ਹੋਇਆ, ਉਹ ਕਿਹਨੇ ਕੀਤਾ, ਉਹ ਲੱਭਣਾ ਜ਼ਰੂਰੀ ਹੈ। ਪਰ ਰਾਈਟਸ ਕੀ ਨੇ ਬੱਚੇ ਦੇ? ਕਹਿੰਦਾ ਜਿਹੜਾ ਬੱਚਾ ਇਸ ਟੈਕਨੋਲੋਜੀ ਨਾਲ ਪੈਦਾ ਹੋਇਆ, ਉਹਨੂੰ ਬਾਇਓਲੋਜੀਕਲ ਬੱਚਾ ਮੰਨਿਆ ਜਾਏਗਾ।
ਓਕੇ।
ਬਾਇਓਲੋਜੀਕਲ ਬੱਚਾ ਮੰਨਿਆ ਜਾਏਗਾ, ਠੀਕ, ਵੀ ਉਸ ਕਮਿਸ਼ਨਿੰਗ ਆਫ ਇੱਕ ਕਪਲ ਤੋਂ ਇਹ ਬੱਚਾ ਹੁੰਦਾ ਹੈ, ਠੀਕ ਹੈ ਜੀ, ਤੇ ਉਹਦੇ ਕੋਲ ਸਾਰੇ ਪ੍ਰਿਵਿਲੇਜ ਜਿਹੜੇ ਨੈਚੁਰਲ ਚਾਈਲਡ ਦੇ ਹੋਣਗੇ ਉਹੀ ਹੋਣਗੇ, ਕੋਈ ਵੱਖਰੇ ਨਹੀਂ ਹੋ ਸਕਦੇ। Donor shall relinquish all parental rights, ਠੀਕ ਹੈ ਜੀ, over the child or children which may be born from his or her gamete. ਉਹਨੂੰ ਉਹ ਸਾਰੇ ਰਾਈਟਸ ਦੇਣੇ ਪੈਣਗੇ ਮਾਂ-ਬਾਪ ਨੂੰ, ਠੀਕ ਹੈ ਜੀ। ਸੈਰੋਗੇਸੀ 'ਚ ਥੋੜ੍ਹਾ ਜਿਹਾ ਡਿਫਰੈਂਸ ਹੁੰਦਾ ਹੈ। ਸੈਰੋਗੇਸੀ 'ਚ ਜਿਹੜੀ ਮਾਂ ਹੈ, ਉਹ ਕੋਖ ਜਿਹੜੀ ਕਿਰਾਏ ਤੇ ਲਈ, ਉਹਦੇ ਵਿੱਚ ਰਾਈਟਸ ਘੱਟ ਜਾਂਦੇ ਨੇ। ਪਰ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਵਿੱਚ ਸੈਰੋਗੇਸੀ ਵਾਲੀ ਰਾਈਟਸ, ਉਸ ਮਾਂ ਨੂੰ ਬੱਚੇ ਨਾਲ ਪਿਆਰ ਹੋਣਾ ਸ਼ੁਰੂ ਹੋ ਗਿਆ ਜਦੋਂ ਕੋਖ 'ਚ ਸੀ। ਜਦੋਂ ਹੋਇਆ ਤੇ ਫਿਰ
ਤਾਂ ਸਰੋਗੇਸੀ ਅਲਾਉਡ ਨਹੀਂ ਸ਼ਾਇਦ।
ਨਹੀਂ, ਕਿਸੇ ਹੱਦ ਤੱਕ ਅਲਾਊਡ ਹੈ ਜੀ। ਹਾਂ, ਇਹ ਐਕਟ ਦੇ ਵਿੱਚ ਅਲਾਊਡ ਹੈ, ਠੀਕ ਹੈ ਜੀ। ਫਿਰ sex selective assisted reproductive technology, ਉਹਦੇ ਤੇ ਇਤਰਾਜ਼ ਨੇ। ਫਿਰ ਆਫੈਂਸਿਸ ਐਂਡ ਪੈਨਲਟੀਜ਼ ਤੇ ਆ ਜਾਓ ਵੀ ਜੇ ਸਾਬਤ ਹੋ ਜਾਂਦਾ ਹੈ ਵੀ ਇਹ ਗਲਤ ਤਰੀਕੇ ਨਾਲ, ਇਲੀਗਲ ਤਰੀਕੇ ਨਾਲ ਹੋਇਆ। ਸੋ abandon, disown or exploit or cause to be abandoned, disown or exploited in any form of the child or children born through assisted reproductive technology. Sell human, ਜੇ ਬੰਦੇ ਦੇ ਜਾਂ ਜਨਾਨੀ ਦੇ ਕੋਈ ਪ੍ਰੋਡਕਟ ਵੇਚੇ ਜਾਂ ਖਰੀਦੇ ਗਏ ਨੇ, ਕੋਈ ਇੰਪੋਰਟ ਕੀਤੇ ਗਏ ਨੇ, ਐਕਸਪਲੋਇਟ ਕੀਤਾ ਗਿਆ ਕਮਿਸ਼ਨਿੰਗ ਆਫ ਕਪਲ ਨੂੰ, ਜਿਹੜਾ ਕਿ ਮੈਂ ਇੱਥੇ ਵਾਰਨ ਦੇ ਦਿੰਦਾ ਕਿ ਜਿਹੜੇ ਜ਼ਿਆਦਾਤਰ ਇਹ ਸੈਂਟਰਸ ਨੇ, ਇਹ ਵਿੱਕੀ ਡੋਨਰ ਬੜੇ ਰੱਖੇ ਇਹਨਾਂ ਨੇ।
ਮਾਂ-ਬਾਪ ਹੁਣ ਆਪਣੀ ਝਾਕੇ ਕਰਕੇ ਨਹੀਂ ਚੈਲੰਜ ਕਰਦੇ, ਪਰ ਜੇ ਕਦੇ ਚੈਲੰਜ ਹੋ ਗਿਆ ਤਾਂ ਕੰਮ ਬੜਾ ਔਖਾ। ਤੇ ਇਹ ਜੇ ਕੁਝ ਹੁੰਦਾ ਹੈ, ਜੇ ਕਿਤੇ ਇਲੀਗਲ ਫੜਿਆ ਜਾਂਦਾ, ਕਹਿੰਦਾ whoever contravenes the provision of clause A to G, ਉੱਤੇ ਜਿਹੜੀਆਂ ਦਿੱਤੀਆਂ, sub section I, shall be punishable with a fine which shall not be less than 5 lakhs। ਤੁਹਾਨੂੰ ਮੈਂ ਕਿਹਾ ਸੀ 5 ਲੱਖ ਰੁਪਏ ਫਾਈਨ ਪਹਿਲਾ। ਜੇ ਉਹ ਰਿਪੀਟ ਕਰਦਾ ਗਲਤੀ ਤੇ 10 ਲੱਖ, ਜੇ ਹੋਰ ਰਿਪੀਟ ਕੀਤੀ ਹੈ ਤੇ 20 ਲੱਖ। Shall be punishable with the imprisonment for the term which shall not be less than 3 years but may extend up to 8 years and with fine which shall not be less than 10 lakh rupees but may extend up to 20 lakh rupees। ਔਰ ਇਸ ਤੋਂ ਇਲਾਵਾ ਵੀ ਪਨਿਸ਼ਮੈਂਟ ਦਿੱਤੀਆਂ ਵੀ ਜੇ ਕਰਦੇ ਹੋ ਤੇ ਅਗਲੀ ਪਨਿਸ਼ਮੈਂਟ ਕੀ ਹੈ। ਸੈਕਸ਼ਨ 2 ਉੱਪਰ ਮੈਂ ਪੜ੍ਹ ਹੀ ਦਿੱਤਾ ਤੁਹਾਨੂੰ। ਸੋ ਪਹਿਲੀ ਗੱਲ ਇਹ ਪ੍ਰੂਵ ਕਰਨੀ ਪਏਗੀ ਸਰਕਾਰ ਨੂੰ ਇਸ ਪੈਨਲਟੀ ਲਾਉਣ ਤੋਂ ਪਹਿਲਾਂ ਕਿ ਇਹਦੇ 'ਚ ਇਲੀਗਲ ਕੀ ਹੋਇਆ, ਠੀਕ? ਔਰ ਜੇ ਉਹ ਇਲੀਗਲ ਸਾਬਤ ਨਹੀਂ ਕਰ ਪਾਉਂਦੇ ਤਾਂ ਜਿਹੜੇ ਗੱਲ ਖਤਮ ਹੈ।
ਗੱਲ ਖਤਮ ਹੈ ਫਿਰ ਤਾਂ। ਪਰ ਇਹਦੇ 'ਚ ਇੱਕ ਚੀਜ਼
ਪਰ ਇਹਦੇ ਵਿੱਚ ਜੇ ਸਰਕਾਰ ਕੁਝ ਬਿਯੋਂਡ ਕੰਟਰੋਲਡ ਚੀਜ਼ਾਂ ਤੇ ਜਾਂਦੀ ਹੈ ਤੇ ਸਰਕਾਰ ਦੇ ਖਿਲਾਫ ਵੀ ਪਰਿਵਾਰ ਐਕਸ਼ਨ ਲੈ ਸਕਦਾ, ਠੀਕ? ਬਟ
ਨਹੀਂ, ਯਾਨੀ ਕਿ ਇਸ ਦੇ ਜਿਹੜਾ ਨੋਟਿਸ ਕੱਢਣ ਤੋਂ ਬਾਅਦ ਦੁਬਾਰੇ ਫਿਰ ਜੇ ਕੁੱਖ ਬਿਨ ਚ ਪੈਂਦੀ ਹੈ,
ਮੰਨ ਲਓ ਸਰਕਾਰ ਜਿਵੇਂ ਕਦੇ ਕਿਸੇ ਵੇਲੇ ਗਲਤ FIR ਨਹੀਂ ਹੋ ਜਾਂਦੀ ਤੇ ਅਸੀਂ ਪੈਨਲਟੀ ਪਾਉਂਦੇ ਹਾਂ ਨਾ, ਸੈਕਸ਼ਨ 357 ਬਣੇ ਇਸੇ ਵਾਸਤੇ ਹੈ।
ਇਹ ਨੋਟਿਸ ਤੇ ਹੋ ਸਕਦਾ?
ਨੋਟਿਸ ਤੇ ਨਹੀਂ ਹੋ ਸਕਦਾ।
ਨੋਟਿਸ।
ਦੇਖੋ, ਨੋਟਿਸ ਇੱਕ ਸਿਰਫ ਇੰਟੀਮੇਸ਼ਨ ਹੈ। ਕਾਰਨ ਕੀ, ਇਹ ਪਰਿਵਾਰ ਸੈਲੀਬ੍ਰਿਟੀ ਪਰਿਵਾਰ ਹੈ। ਸਾਡੇ ਕਰਕੇ ਜਿੱਥੇ ਵੀ ਪੰਜਾਬੀ ਵਸਿਆ ਪੂਰੇ ਸੰਸਾਰ 'ਚ, ਉਹਨਾਂ ਦੀਆਂ ਨਜ਼ਰਾਂ ਨੇ ਇਹਨਾਂ ਤੇ, ਦੁਆਵਾਂ ਵੀ ਨੇ, ਕੋਈ ਲੜਦੇ ਵੀ ਨੇ, ਬਟ ਓਵਰਆਲ ਇਹ ਹਾਈ ਪ੍ਰੋਫਾਈਲ ਕੇਸ ਹੋ ਗਿਆ। ਹਾਈ ਪ੍ਰੋਫਾਈਲ ਕੇਸ ਜਦੋਂ ਵੀ ਸਰਕਾਰਾਂ ਦੇ ਸਾਹਮਣੇ ਆਉਂਦੇ ਨੇ ਤੇ ਉਹ ਹਾਈ ਪ੍ਰੋਫਾਈਲ ਕੇਸ ਕੱਲ੍ਹ ਨੂੰ ਉਹ ਟ੍ਰੈਂਡ ਸੈਟਰ ਨਾ ਬਣ ਜਾਣ, ਲੋਕ ਇਸ ਐਗਜ਼ਾਮਪਲ ਨਾ ਦੇਣ ਜੀ ਉਹਨਾਂ ਨੇ ਤਾਂ ਕੀਤਾ, ਜੇ ਮੈਂ ਕਰ ਲਿਆ ਤਾਂ ਮੇਰਾ ਕੀ ਤੁਸੀਂ ਕਰੋਗੇ। ਸੋ ਸਰਕਾਰ ਦੀ ਇੱਕ ਡਿਊਟੀ ਬਣ ਜਾਂਦੀ ਹੈ ਕਿ ਸੁਸਾਇਟੀ ਨੂੰ ਇੱਕ ਮੈਸੇਜ ਦੇਣਾ। ਦੇਖੋ, ਅੱਜ ਉਹਨਾਂ ਨੇ ਨੋਟਿਸ ਕੱਢਿਆ ਤੇ ਤੁਸੀਂ ਇਸ ਐਕਟ ਦੇ ਉੱਤੇ ਮੇਰੇ ਨਾਲ ਗੱਲ ਕਰਨ ਆਏ। ਮੈਂ ਵੀ ਐਕਟ ਪੜ੍ਹਿਆ, ਪੜ੍ਹ ਕੇ ਰਿਵੀਲ ਕੀਤਾ, ਪਤਾ ਹੀ ਨਹੀਂ ਸੀ।
ਯਾਨੀ ਕਿ ਚਰਚਾ ਹੀ ਨਹੀਂ, ਪਤਾ ਹੀ ਨਹੀਂ ਸੀਗਾ।
ਹੋਸਦਾ ਭੋਲੇ ਭਾ ਲੋਕੀ ਕਰੀ ਜਾਂਦੇ, ਅਚਾਨਕ ਪੁਲਿਸ ਚੁੱਕ ਕੇ ਅੰਦਰ ਤੁੰਨ ਦਿੰਦੀ, ਕੀ ਕਰ ਲੈਂਦੇ ਤੁਸੀਂ? ਸੋ ਹੁਣ IVF centre, ਸਾਡਾ CMO, ਇਸ ਤੋਂ ਇਲਾਵਾ ਵੀ ਇਨ ਪੇਸ਼ੈਂਟ ਆਊਟ ਪੇਸ਼ੈਂਟ ਦਾ ਰਿਕਾਰਡ, ਇਨਫੈਂਟ ਬੱਚੇ ਕਿੰਨੇ ਮਰੇ ਮਾਂ ਦੀ ਕੋਖ 'ਚ, ਕਿੰਨੇ ਮਰੇ ਹਸਪੀਟਲ 'ਚ, ਕਿੰਨੇ ਬੱਚੇ ਮਰੇ ਘਰ ਜਾਣ ਤੋਂ ਬਾਅਦ, ਇਹਨਾਂ ਚੀਜ਼ਾਂ ਦੀਆਂ ਵੀ ਰਿਪੋਰਟਾਂ, ਮੈਟਰਨਲ ਡੈਥ ਰਿਵਿਊ ਜਿਹਨੂੰ ਕਹਿੰਦੇ ਆ, ਮੈਂ ਉਹਦੇ ਤੇ RTIਆਂ ਪਾਈਆਂ ਸੀ, ਅੱਜ ਤੱਕ ਮੈਨੂੰ ਜਵਾਬ ਨਹੀਂ ਦਿੱਤਾ।
ਬਿਲਕੁਲ।
ਹੁਣ ਮੈਂ ਵੀ ਸੈਲੀਬ੍ਰਿਟੀ ਬਣਨਾ ਭਾਜੀ, ਤੁਸੀਂ ਮੈਨੂੰ ਬਣਾਓ ਤੇ ਫਿਰ ਵੇਖਿਓ, ਜਦੋਂ ਮੈਂ ਠੋਕਿਆ ਕਰੂੰ ਫਿਰ ਸਰਕਾਰ ਜਵਾਬ ਦਊਗੀ।
ਬਿਲਕੁਲ।
ਮਟਰਨਲ ਡੈਥ ਰਿਵਿਊ ਦਾ ਮਤਲਬ ਹੈ ਕਿ ਕਿਹੜੇ ਹਸਪੀਟਲ 'ਚ ਕਿਹੜੀ ਮਾਂ ਜਾਂ ਕਿਹੜਾ ਬੱਚਾ, ਦੋਨਾਂ 'ਚੋਂ ਇੱਕ ਜਾਂ ਦੋਨੋਂ ਮਰੇ ਆ।
ਪਲਸੈਂਟਾ ਕ੍ਰੀਏਟਾ, ਜਿਹਨੂੰ ਕਹਿੰਦੇ ਬੱਚੇ ਦਾ ਨਾੜੂ ਉਹਦੇ ਆਲੇ ਦੁਆਲੇ ਲਿਪਟ ਜਾਣਾ, ਉਹਦੀ ਡਿਲੀਵਰੀ ਲਈ ਸਪੈਸ਼ਲ ਕ੍ਰਾਈਟੇਰੀਆ ਹੈਗੇ ਨੇ। ਜੇ ਤੁਹਾਨੂੰ ਅਲਟਰਾਸਾਊਂਡ 'ਚ ਪਤਾ ਲੱਗ ਗਿਆ ਵੀ ਇਹ ਕੈਟਾਗਰੀ ਦਾ ਕੇਸ ਹੈ ਤੇ ਤੁਸੀਂ ਆਪ ਨਹੀਂ ਕਰ ਸਕਦੇ, ਤੁਹਾਡੇ ਕੋਲ ਉਸ ਸਪੈਸ਼ਲਿਟੀ ਦੇ ਡਾਕਟਰ ਹੋਣੇ ਚਾਹੀਦੇ ਆ ਕਿ ਬੱਚੇ ਦਾ ਦਮ ਘੁੱਟ ਜੇ ਅੰਦਰ ਜਾਂ ਮਾਂ ਹੀ ਮਰ ਜੇ, ਬੱਚਾ ਵਿੱਚ ਅੜ ਜੇ, ਕੀ ਕਰੋਗੇ? ਇਸੇ ਤਰ੍ਹਾਂ ਇਹ ਸਾਰੇ ਨਿਯਮ ਬਣੇ ਨੇ। ਕੁਝ ਨਿਯਮ ਅੱਜ ਵੀ ਮੈਂ ਕਹਿੰਦਾ ਤੁਸੀਂ ਕਦੀ ਨਾ ਹੈਲਥ ਡਿਪਾਰਟਮੈਂਟ ਜਾਓਗੇ ਨਾ, ਸਾਰੇ ਪੱਤਰਕਾਰ ਮੇਰੇ ਵੀਰ ਸੁਣ ਲਓ, ਉਹਨਾਂ ਨੂੰ ਕਹੋ ਜੀ ਮੈਟਰਨਲ ਡੈਥ ਰਿਵਿਊ, ਠੀਕ, ਇਹਦੇ ਤੇ ਤੁਹਾਡੇ ਕੋਲ ਕੀ ਡਾਟਾ ਹੈ? ਸਰਕਾਰ ਦਾ ਮੈਂਡੇਟਰੀ ਡਾਟਾ ਹੈ ਨਹੀਂ, ਹੋਏਗਾ ਨਹੀਂ। ਨੋਟਿਸ ਤੇ ਬੜੀ ਛੇਤੀ ਕਰ ਬਣਾਉਂਦੇ ਹੀ ਨਹੀਂ, ਪੁੱਛਣ ਵਾਲਾ ਕੋਈ ਨਹੀਂ।
ਕਾਰਨ ਕੀ?
ਸੋ ਮੈਂ ਅੱਜ ਦੇਤਾ ਕਲੂ, ਪੁੱਛੋ ਜਾ ਕੇ ਸੀਐਮਓ ਨੂੰ ਵੀ ਦਿਖਾ ਤੇਰੇ ਕੋਲ ਡਾਟਾ ਕਿੱਥੇ ਹੈ, ਪਬਲਿਕ ਕਰਨਾ ਪਏਗਾ ਉਹਨੂੰ।
ਪਰ ਇਹਨਾਂ ਸਾਰੀਆਂ 'ਚ ਇੱਕ ਚੀਜ਼ ਹੋਰ ਹੈ, ਜਿਹੜਾ ਆਮ ਚਰਚਾ ਦਾ ਵੀ ਉਹ ਹੈ ਕਿ ਇਹ ਜਿਵੇਂ ਨੋਟਿਸ ਕੱਢਿਆ ਉਹਨਾਂ ਨੇ ਵੀ 58 ਸਾਲ ਦੀ ਉਮਰ 'ਚ, ਕਿਉਂਕਿ ਉਰੇ ਦੀ ਗੱਲ ਆ ਗਈ, ਇੰਡੀਆ ਦੀ ਗੱਲ ਕਰ ਰਹੇ ਹਾਂ, ਕਿਉਂਕਿ ਉਹ ਬਾਹਰ ਵੀ ਗਏ ਸੀਗੇ, ਵੀ ਜੇਕਰ ਇਹ ਸਾਰੀ ਉਰੇ ਕੱਲੀ ਡਿਲੀਵਰੀ ਹੋਈ ਆ, ਬਾਕੀ ਪ੍ਰੋਸੈਸ ਸਾਰਾ ਬਾਹਰ ਹੋਇਆ, ਤਾਂ ਫਿਰ ਯਾਨੀ ਕਿ ਫਿਰ ਐਪਲੀਕੇਬਲ ਨਹੀਂ ਹੋਊਗਾ, ਤੇ ਫਿਰ ਤਾਂ ਉੱਥੇ ਦੇ ਕਾਨੂੰਨ ਦੇ ਮੁਤਾਬਕ ਹੈ ਵੀ ਉੱਥੇ ਸ਼ਾਇਦ ਨਾ ਹੀ ਹੋਵੇ ਇਹਨੂੰ ਲੈ ਕੇ ਕੋਈ ਕਿਸੇ ਤਰ੍ਹਾਂ ਦੀ ਰੋਕ ਟੋਕ, ਕਿਉਂਕਿ ਬਾਹਰਲੇ ਦੇਸ਼ ਨੇ ਜਿਹੜੇ ਸਾਡੇ ਤੋਂ ਜ਼ਿਆਦਾ ਅੱਗੇ ਚੱਲਦੇ ਨੇ ਤੇ ਉਹ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਬੰਦਿਸ਼ਾਂ ਨਹੀਂ ਗਈਆਂ।
ਉੱਥੇ ਤੇ ਸੈਕਸ ਡਿਟੈਕਸ਼ਨ ਵੀ ਕਰਕੇ ਦੱਸ ਦਿੰਦੇ ਆ। ਪ੍ਰੈਗਨੈਂਸੀ ਦੇ ਬਾਅਦ ਚੌਥੇ ਮਹੀਨੇ ਤੋਂ ਬਾਅਦ ਉਹ ਦੱਸ ਦਿੰਦੇ ਨੇ, ਤੇ ਉਸ ਤੋਂ ਬਾਅਦ ਜੇ ਉਹ ਮੁੰਡਾ ਹੋਵੇ ਤੇ ਮੇਰੇ ਖਿਆਲ ਬਲੂ ਕਲਰ ਕਰਦੇ ਨੇ, ਜੇ ਕੁੜੀ ਹੋਈ ਹੋਵੇ ਤੇ ਉਹ ਪਿੰਕ ਕਲਰ ਚਲਾਉਂਦੇ ਨੇ, ਪਾਰਟੀ ਕਰਦੇ ਨੇ, ਪ੍ਰੀ ਡਿਲੀਵਰੀ ਪਾਰਟੀ।
ਕਿਉਂਕਿ ਉਹਨਾਂ 'ਚ ਇਹ ਨਹੀਂ ਹੈਗਾ ਮੁੰਡੇ ਕੁੜੀ ਵਾਲਾ।
ਉੱਥੇ ਇਕੁਅਲ ਰਾਈਟ ਨੇ, ਇਕੁਅਲ ਸਭ ਕੁਝ ਹੈ, ਕੋਈ ਐਸਾ ਵੱਡਾ ਗੱਲ ਨਹੀਂ। ਇੱਥੇ ਵੀ ਨਹੀਂ ਹੈਗਾ, ਜਿਹੜੇ ਚੰਗੇ ਪਰਿਵਾਰ ਹੈ। ਅੱਜ ਵੀ ਮੇਰੀ ਵੀ ਇੱਕ ਬੇਟੀ ਹੈ, ਤੁਹਾਡੀ ਵੀ ਇੱਕੋ ਬੇਟੀ ਹੈ, ਸਾਨੂੰ ਤੇ ਬਰਾਬਰ ਲੱਗਦੇ ਨੇ ਵੀ ਨਿਆਣੇ ਇੱਕੋ ਜਿਹੇ ਹੀ ਨੇ। ਔਰ ਜਦੋਂ ਤੱਕ ਇਹਨਾਂ ਦਾ ਵਿਆਹ ਹੋਣਾ ਉਦੋਂ ਤੱਕ ਸਮਾਜ ਕਾਫੀ ਬਦਲ ਜਾਣਾ, ਕਾਫੀ ਸੁਧਰ ਜਾਣਾ। ਪਰ ਜਿੱਥੋਂ ਤੱਕ ਜੇ ਗੱਲ ਉਹ ਪਰਿਵਾਰ ਫੋਰਨ ਜਾ ਕੇ ਟ੍ਰੀਟਮੈਂਟ ਲੈ ਕੇ ਆ ਕੇ ਇੰਡੀਆ 'ਚ ਫੋਲੋ ਅਪ ਹੋਇਆ ਤੇ ਇਸ ਕੈਟਾਗਰੀ 'ਚੋਂ ਹੀ ਬਾਹਰ ਚਲਾ ਜਾਏਗਾ। ਬਟ ਉਹਦੇ 'ਚ ਇੱਕ ਕੁਐਸਚਨ ਫੇਰ ਆਏਗਾ ਵੀ 58 ਸਾਲ ਦੀ ਉਮਰ 'ਚ ਜੇ ਪ੍ਰੈਗਨੈਂਸੀ ਹੋਈ ਤੇ ਕਿਆ ਉਹਦੇ ਲਈ ਕੋਈ ਸਪੈਸ਼ਲ ਰਿਪੋਰਟ ਲੈਣੀ ਚਾਹੀਦੀ ਸੀ? ਕਿਆ ਉਹਦੇ ਲਈ ਕੋਈ ਸਪੈਸ਼ਲ ਇੰਟੀਮੇਸ਼ਨ ਸੀਐਮ ਨੂੰ ਭੇਜਣੀ ਚਾਹੀਦੀ ਸੀ? ਉਹ ਭੇਜੀ ਗਈ ਕਿ ਨਹੀਂ ਭੇਜੀ ਗਈ? ਹੁਣ ਕਈ ਸਾਰੇ ਹੋਰ ਸਵਾਲ ਨਿਕਲਣਗੇ। ਔਰ ਈਵਨ ਡਾਕਟਰ ਭੈਣ ਸਾਡੀ ਨੂੰ ਮੈਡੀਕਲ ਕਰਨ ਵਾਸਤੇ ਵੀ ਕਹਿ ਸਕਦੇ ਆ, ਕਿਉਂਕਿ ਜੇ ਡਿਲੀਵਰੀ ਹੋਈ ਹੈ, ਚਾਹੇ ਉਹ ਆਈਵੀਐਫ ਨਾਲ ਹੋਈ ਹੈ, ਤੇ ਉਹਦੇ ਸਿੰਪਟਮ ਤੇ ਹੋਣਗੇ ਉਹਨਾਂ ਚੀਜ਼ਾਂ। ਯੈਸ,
ਕੱਲ੍ਹ ਵੱਡੀ ਗੱਲ ਹੈ।
ਇਹ ਕੱਲ੍ਹ ਨੂੰ ਅਗਲੇ ਇਹ ਵੀ ਮਤਲਬ ਬਾਹਰਲਾ ਕੋਈ ਕਹਿ ਦੇਵੇ ਕਿ ਬੱਚਾ ਇਹਨਾਂ ਨੇ ਕਿਸੇ ਹੋਰ ਕੋਲ ਪੈਦਾ ਕਰਾ ਕੇ ਤੇ ਆਪ ਲੰਮੇ ਪੈ ਕੇ, ਫਿਰ ਕੀ ਕਰ ਲੋਗੇ?
ਯਾਨੀ ਕਿ ਇੱਥੇ ਤੱਕ ਗੱਲ ਜਾ ਸਕਦੀ ਹੈ।
ਡੈਫੀਨੇਟਲੀ ਸਰ, ਜੇ ਇਹ ਜਾਂਚ ਸ਼ੁਰੂ ਹੋਈ ਹੈ ਤੇ ਹਰ ਜਾਂਚ ਹੋਏਗੀ। ਬਾਕੀ ਇਹਦੇ ਵਿੱਚ ਪ੍ਰੋਵੀਜ਼ਨਸ ਨੇ। ਹੁਣ ਦੂਜੇ ਪਾਸੇ ਚੱਲਾਂ, ਮਾਂ-ਬਾਪ ਕੋਲ ਰਾਈਟ ਹੈ ਬੱਚਾ ਪੈਦਾ ਕਰਨ ਦਾ, ਠੀਕ, ਔਰ ਮੂਲ ਅਧਿਕਾਰ ਹੈ ਉਹਨਾਂ ਦਾ, ਉਹ ਵੀ ਨਹੀਂ ਛੀਨਿਆ ਜਾ ਸਕਦਾ।
ਬੱਚੇ ਨੂੰ ਮਾਂ-ਬਾਪ ਦਾ ਨਾਮ ਮਿਲ ਚੁੱਕਾ, ਉਹ ਵੀ ਨਹੀਂ ਛੀਨਿਆ ਜਾ ਸਕਦਾ। ਪ੍ਰੋਸੀਜਰ ਦੇ ਉੱਤੇ ਗੱਲ ਰਹਿ ਗਈ। ਤੇ ਜੇ ਮੇਰੀ ਇੱਛਾ ਹੈ, ਮੇਰੇ ਕੋਲ ਜੇ ਟੈਕਨੋਲੋਜੀ ਅਵੇਲੇਬਲ ਹੈ, ਮੇਰਾ ਘਰ ਸੁੰਨਾ ਹੈ, ਮੇਰਾ ਇੱਕੋ ਹੀ ਬੱਚਾ ਸੀ, ਤੇ ਜੇ ਮੈਂ ਉਸ ਉਮਰ 'ਚ ਕਰ ਲਿਆ ਤੇ ਫਿਰ ਆਫਤ ਵੀ ਕੀ ਹੈ?
ਬਿਲਕੁਲ ਸਹੀ ਗੱਲ ਹੈ ਕਿ ਇਸ
ਯੈਸ, ਲੀਗਲ ਹੋਏ ਸਹੀ, ਬਸ ਇੱਕੋ ਗੱਲ ਹੈ। ਔਰ ਜੇ ਕੋਈ ਐਸੀ ਨੌਬਤ ਆਉਂਦੀ ਹੈ ਤੇ ਮੈਂ ਇਸ ਪਰਿਵਾਰ ਦਾ ਸਾਥ ਦੇਣ ਦਾ ਤਿਆਰ ਬੈਠਾ।
ਚਲੋ ਖੈਰ, ਹਾਲਾਂਕਿ ਤੁਸੀਂ ਮੂਸੇਵਾਲੇ ਦੇ ਖਿਲਾਫ ਸੀ ਕੇਸ।
ਮੇਰੀ ਇਨਵੀਟੇਸ਼ਨ ਹੈ। ਭਾਜੀ, ਮੇਰੀ ਗੱਲ ਸੁਣੋ, ਦੇਖੋ ਤੁਸੀਂ ਸਾਰੇ ਮੀਡੀਆ ਵਾਲੇ ਬੜੇ ਬਦਮਾਸ਼ ਹੋ, ਮੈਨੂੰ ਜਾਣ ਕੇ ਬਦਨਾਮ ਕਰਦੇ ਹੋ।
ਨਹੀਂ, ਮੈਂ ਲਿਖੂੰਗਾ ਚੀਜ਼ ਮੂਰੇ ਨਾ ਵੀ ਮੂਸੇਵਾਲੇ ਦੇ ਖਿਲਾਫ ਵਾਲਾ ਵਕੀਲ ਹੱਕ 'ਚ ਖੜ ਰਿਹਾ।
ਮੈਂ ਉਹਦੇ ਨਾ ਬਿਲਕੁਲ ਮੈਂ ਕੇਸ ਕੀਤਾ ਅੱਜ। ਹੁਣ ਮੈਂ ਅਗਲੀ ਗੱਲ ਦੱਸਾਂ, ਅੱਜ ਇੱਕ ਹੋਰ ਰਾਜ, 2 ਦਿਨ ਪਹਿਲਾਂ ਡੇਟ ਸੀ, ਕੋਰਟ ਨੇ ਮੈਨੂੰ ਕਿਹਾ ਜੀ ਉਹਨਾਂ ਦੇ LR ਇੰਪਲੀਡ ਕਰੋ। LR ਦਾ ਮਤਲਬ ਬਲਕੌਰ ਭਾਜੀ, ਉਹਨਾਂ ਦੇ ਮਦਰ, ਹੁਣ ਜਿਹੜਾ ਬੱਚਾ ਆਇਆ ਮੈਂ ਉਹਨੂੰ ਵੀ ਪਾਰਟੀ ਬਣਾ ਲਾਂ। ਹੁਣ ਦੱਸੋ ਮੈਂ ਕੀ ਕਰਾਂ? ਪਰ ਲੀਗਲ ਪ੍ਰੋਸੀਜਰ ਹੈ, ਜੇ ਇਹਨੂੰ ਚਲਾਉਣਾ ਤੇ ਇਹ ਕਰਨਾ ਪੈਂਦਾ। ਪਰ ਕਿਤੇ ਮੇਰੀ ਲੜਾਈ ਸਿੱਧੂ ਵੀਰ ਨਾਲ ਜ਼ਿੰਦਗੀ 'ਚ ਨਾ ਸੀ, ਨਾ ਹੈ, ਨਾ ਰਹੇਗੀ। ਨਾ ਮੈਨੂੰ ਉਹਦੇ ਪ੍ਰਤੀ ਕੋਈ ਪਰਸਨਲੀ ਮਲਾਲ ਹੈ। ਮੈਨੂੰ ਤੇ ਉਹਦੇ ਗਾਣਿਆਂ ਤੋਂ ਗਲਤੀ ਸੀ, ਜਿਹੜੇ ਗਾਣੇ 'ਚੋਂ ਆਪ 28 ਸਾਲ ਦਾ ਹੋ ਕੇ ਲੋਕਾਂ ਨੂੰ ਅਕਲ ਦਿੰਦਾ ਫਿਰਦਾ। ਦਿਓ, ਮੈਂ ਕਹਿੰਦਾ, ਪਰ ਬਾਪ ਨੂੰ ਬੱਚੇ ਪੈਦਾ ਕਰਨਾ ਵੀ ਨਾ ਸਿਖਾਓ। ਕਹਿੰਦਾ ਸਾਡੇ ਕੋਲੋਂ ਭਾਲਦੇ ਆ ਮੀਲ ਸੋਹਣੀ ਹੈ, ਅਵਾ ਤਵਾ ਬੋਲਦੇ ਵਕੀਲ ਸੋਹਣੀ ਹੈ। ਫਿਰ ਹੁਣ ਵਕੀਲ ਕਰਨਾ ਪੈਣਾ ਨਾ, ਜੇ ਅਵਾ ਤਵਾ ਬੋਲਣ ਵਾਲਾ ਹੀ ਸੀ। ਮਤਲਬ ਤੁਸੀਂ ਉਸ ਕਮਿਊਨਿਟੀ ਨੂੰ ਜਿਹੜੀ ਸਟੈਚੂਏਟ ਬੋਰਡ ਦਾ ਮੈਂਬਰ ਹੈ, ਰਾਸ਼ਟਰਪਤੀ ਤੋਂ ਬਾਅਦ ਉਹਨਾਂ ਦਾ ਨੰਬਰ ਆਉਂਦਾ ਹੈ, ਉਹ ਪਬਲਿਕ ਸਰਵੈਂਟ ਦੀ ਕੈਟਾਗਰੀ 'ਚ ਨਹੀਂ ਹੈ। ਸਟੈਚੂਏਟ ਬੋਰਡ ਮਤਲਬ ਇਸ ਤੋਂ ਇਲਾਵਾ ਕੰਟਰੀ ਨਹੀਂ ਚੱਲ ਸਕਦਾ, ਜਿਹਨੂੰ ਆਪਾਂ ਜੁਡੀਸ਼ੀਅਲ ਸਿਸਟਮ ਕਹਿੰਦੇ ਆ। We are officer of court, ਅਸੀਂ ਆਫੀਸਰ ਹਾਂ ਕੋਰਟ ਦੇ, ਸਾਡੀਆਂ ਬੜੀਆਂ ਪਾਵਰਾਂ ਨੇ। ਸਾਨੂੰ ਪੁਲਿਸ ਸੰਮਨ ਦੇ ਕੇ ਸੱਦ ਨਹੀਂ ਸਕਦੀ। ਕੋਈ ਸ਼ਿਕਾਇਤ ਕਰ ਲੇ, ਉਹ ਪਹਿਲਾਂ ਸਮਨਿੰਗ ਕਰਨ ਤੋਂ ਪਹਿਲਾਂ ਉੱਥੇ ਜਾਏਗੀ, ਪਹਿਲਾਂ ਉੱਥੋਂ ਦੀ ਬਾਰ 'ਚ ਜਾਏਗੀ, ਬਾਰ ਕੌਂਸਲ 'ਚ ਭੇਜੇਗੀ ਤੇ ਪੁਲਿਸ ਨੂੰ 161 ਦੇ ਸਮਨਾਂ 'ਚ ਲਿਖਣਾ ਪਏਗਾ ਰੀਜ਼ਨ। ਸਾਨੂੰ ਕਾਨੂੰਨ ਨਾ ਪੜ੍ਹਾਵੇ, ਕਿਉਂਕਿ ਪੁਲਿਸ ਨੂੰ ਅਸੀਂ ਕਾਨੂੰਨ ਪੜ੍ਹਾਉਂਦੇ ਆ।
ਚਲੋ ਖੈਰ, ਇਹ ਅੱਜ ਮਸਲਾ ਆਈਵੀਐਫ ਦਾ ਹੈ।
ਹਾਂ, ਐਵੇਂ ਤਾਰ ਛੇੜ ਲਈ। ਮੈਂ ਫੇਰ ਕਹਿੰਦਾ, ਮੇਰੀ ਲੜਾਈ ਨਾ ਉਸ ਪਰਿਵਾਰ ਨਾਲ ਹੈ, ਨਾ ਉਹਦੇ ਨਾਲ ਹੈ। ਤੁਹਾਡੇ ਗਾਣਿਆਂ ਤੋਂ ਸੀ, ਮਨਕੀਰਤ ਔਲਖ ਨਾਲ ਵੀ ਹੈ, ਉਹ ਬਾਦਸ਼ਾਹ ਹਨੀ ਸਿੰਘ ਨਾਲ ਹੈ, ਉਹ ਇੱਕ ਸ਼੍ਰੀ ਬਰਾੜ ਨਾਲ ਹੈ। ਉਹਦੀ ਵਾਈਫ ਮੇਰੇ ਕੋਲ ਆ ਗਈ ਸੀ, ਇਹਦੇ ਖਿਲਾਫ ਕੇਸ ਲੜੋ, ਸੁਖਮਨ। ਸੋ ਕਈ ਕੁਛ ਹੈ। ਸੋ ਮੇਰੀ ਲੜਾਈ ਉਹਨਾਂ ਨਾਲ ਪਰਸਨਲੀ ਕੋਈ ਨਹੀਂ ਹੈ, ਗਰਜ ਕੋਈ ਨਹੀਂ। ਮੇਰੇ ਘਰੇ ਆਓ, ਚਾਹ ਪਾਣੀ ਪੀ ਕੇ ਜਾਓ, ਰੋਟੀ ਖਾਓ, ਜਿੰਨੇ ਜੋਗਾ ਸੇਵਾ ਕਰਕੇ ਭੇਜੋ।
ਚਲੋ ਖੈਰ, ਦੇਖਿਆ ਜਾਵੇ ਕਿਉਂਕਿ ਆਈਵੀਐਫ ਨੂੰ ਲੈ ਕੇ ਇਹ ਗੱਲ ਠੀਕ ਹੈ, ਸਾਡੇ ਬਹੁਤ ਸਾਰੇ ਮੀਡੀਆ ਦੇ ਸਾਥੀ ਆਈਵੀਐਫ, ਹਾਲਾਂਕਿ ਜ਼ਰੂਰੀ ਤਾਂ ਇਹ ਹੈ ਵੀ ਇਹਦੇ ਲੀਗਲ ਮਾਇਨੇ ਕੀ ਨੇ, ਕਿਉਂਕਿ ਅੱਜ ਲੀਗਲ ਤੌਰ ਤੇ ਗੱਲ ਉੱਠੀ ਆ। ਉਹ ਠੀਕ ਹੈ ਕਿ ਡਾਕਟਰਸ ਦੀ ਲਗਾਤਾਰ ਅਸੀਂ ਗੱਲਬਾਤ ਸੁਣਾ ਰਹੇ ਹਾਂ, ਕਿਵੇਂ ਹੁੰਦਾ ਕੀ ਨਾ ਹੁੰਦਾ, ਕਿਉਂਕਿ ਪੁਰਾਣੀ ਤਕਨੀਕ ਹੋ ਗਈ ਹੈ, ਸਭ ਨੂੰ ਪਤਾ ਹੈਗਾ ਖੈਰ। ਪਰ ਗੱਲ ਇਹ ਹੈ ਵੀ ਕਾਨੂੰਨੀ ਤੌਰ ਤੇ ਇਸ ਚੀਜ਼ ਨੂੰ ਲੈ ਕੇ ਕਿੱਡਾ ਵੱਡਾ ਜੇ ਕਹੀਏ ਪੰਗਾ ਛਿੜ ਸਕਦਾ ਤੇ ਕਿੱਡੀ ਵੱਡੀ ਪਰੇਸ਼ਾਨੀ ਖੜੀ ਹੋ ਸਕਦੀ ਹੈ, ਉਹ ਸ਼ਾਇਦ ਇਸ ਨੋਟਿਸ ਤੋਂ ਪਹਿਲਾਂ ਨਹੀਂ ਸੀ ਪਤਾ। ਪਰ ਦੂਜੇ ਪਾਸੇ ਦੇਖਿਆ ਜਾਵੇ ਰਾਹ ਬਹੁਤ ਨੇ, ਪਰ ਨਾਲ ਨਾਲ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਤੇ ਉਸ ਨੂੰ ਲੈ ਕੇ ਇੱਕ ਜਿਵੇਂ ਸੋਸ਼ਲੀ ਤੌਰ ਤੇ ਕਾਨੂੰਨ ਤੇ ਦੂਜੇ ਪਾਸੇ ਸਮਾਜਿਕ ਨਜ਼ਰੀਆ, ਸਮਾਜਿਕ ਨਜ਼ਰੀਏ ਦੇ ਨਾਲ ਜ਼ਰੂਰ ਲੋਕ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ, ਨਿਰਾਸ਼ਾ ਦਿਖਾ ਰਹੇ ਨੇ ਕਿ ਜੇਕਰ ਕਿਸੇ ਦੇ ਘਰੇ ਖੁਸ਼ੀਆਂ ਆਈਆਂ ਨੇ ਤਾਂ ਕੀ ਆਖਰ ਕਿਸੇ ਨੂੰ ਪਰੇਸ਼ਾਨੀ ਸੀ ਕਿ ਤੁਸੀਂ ਨੋਟਿਸ ਭੇਜ ਭੇਜ ਕੇ ਅਜਿਹੀਆਂ ਚੀਜ਼ਾਂ ਪੁੱਛ ਰਹੇ ਹੋ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, ਰੋਜ਼ਾਨਾ ਸਪੋਕਸਮੈਨ ਟੀਵੀ, ਚੰਡੀਗੜ੍ਹ।
ਵੀਰੋ, ਸੁਨੀਲ ਐਡਵੋਕੇਟ ਜਿਹੜਾ ਮੋਦੀ ਸਰਕਾਰ ਦਾ ਐਡਵੋਕੇਟ ਹੈ, ਉਹਨੇ ਤੇ ਲਗਭਗ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਜਿਹੜੇ ਬਲਕੌਰ ਸਿੰਘ ਮੂਸੇ ਵਾਲਾ ਵੈ, ਉਹ ਗਲਤ ਹੈਗੇ ਹੈ, ਕਿਉਂਕਿ ਉਹਨਾਂ ਨੇ ਜਿਹੜਾ ਬੱਚਾ ਪੈਦਾ ਕੀਤਾ ਵੈ, ਉਹ ਏਜ ਲਿਮਟ ਤੋਂ ਉੱਤੇ ਜਾ ਕੇ ਪੈਦਾ ਕੀਤਾ ਵੈ। ਤੇ ਬਾਕੀ ਇਹ ਅਸੀਂ ਕੋਈ ਹੋਰ ਵਕੀਲ ਜਾਂ ਕੋਈ ਹੋਰ ਡਿਟੇਲ ਦੇਖਾਂਗੇ ਤੇ ਫਿਰ ਪਤਾ ਚੱਲੇਗਾ ਕਿ ਅਸਲੀਅਤ ਕੀ ਹੈ ਤੇ ਇਹਨਾਂ ਵਿੱਚੋਂ ਦੋਸ਼ੀ ਕੌਣ ਹੈ। ਜਦਕਿ ਦੂਸਰੇ ਬੰਨੇ ਜਿਹੜੇ ਬਲਕੌਰ ਸਿੰਘ ਹੈ, ਉਹ ਬਕਾਇਦਾ ਤੌਰ ਤੇ ਉਹਨਾਂ ਨੇ ਐਲਾਨ ਕੀਤਾ ਵਾ ਕਿ ਮੈਂ ਇੱਕ ਐਕਸ ਪੁਲਿਸਮੈਨ ਹੈਗਾ ਵਾਂ, ਮੈਂ ਸਾਰਾ ਕੁਝ ਜਾਣਦਾ ਵਾਂ, ਮੇਰੀ ਇੰਨੀ ਉਮਰ ਹੋ ਗਈ ਹੈ, ਮੈਂ ਰਾਈਟ ਕਾਨੂੰਨ ਹਰ ਚੀਜ਼ ਜਾਣਦਾ ਵਾਂ ਤੇ ਮੇਰਾ ਜਿਹੜਾ ਬੱਚਾ ਵਾ ਬਿਲਕੁਲ ਲੀਗਲ ਹੈਗਾ ਵਾ, ਮੈਂ ਉਹਦੇ ਡਾਕੂਮੈਂਟ, ਹਰ ਡਾਕੂਮੈਂਟ ਮੇਰੇ ਕੋਲ ਮੌਜੂਦ ਹੈ, ਮੈਂ ਡਾਕੂਮੈਂਟ ਪ੍ਰੋਵਾਈਡ ਕਰਾਂਗਾ। ਤੇ ਵੀਰੋ, ਇਹ ਵੀਡੀਓ ਦੇਖ ਕੇ ਤੁਸੀਂ ਕੀ ਫੈਸਲਾ ਕੀਤਾ? ਮੈਨੂੰ ਤੇ ਵਕੀਲ ਸਾਹਿਬ ਦੇ ਕੁਝ ਅੰਦਾਜ਼ ਜਿਹੜਾ ਵਾ ਉਹ ਮੁਤਅੱਸਿਬਾਨਾ ਲੱਗਾ ਕਿ ਉਹ ਇਸ ਤਰ੍ਹਾਂ ਸ਼ੋਅ ਕਰ ਰਹੇ ਸੀ ਕਿ ਉਹਨਾਂ ਨੇ ਆਪਣੇ ਲਹਿਜੇ ਦੇ ਮੁਤਾਬਕ ਇਹ ਸਾਬਤ ਕਰਤਾ ਵਾ ਕਿ ਬਲਕੌਰ ਸਿੰਘ ਜਿਹੜੇ ਆ, ਉਹਨਾਂ ਨੇ ਗਲਤੀ ਤੇ ਹੈਗੇ ਆ, ਉਹਨਾਂ ਨੇ ਬੱਚਾ ਇਲੀਗਲ ਪੈਦਾ ਕੀਤਾ ਵਾ। ਤੇ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।